ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਉਹ ਪਾਣੀ ਦਾ ਪੱਧਰ ਵਧਦਾ ਹੋਇਆ ਨਜ਼ਰ ਆਇਆ ਤੇ ਕਿ ਹਜੇ ਵੀ ਜਿਹੜਾ ਪਾਣੀ ਉਹ ਕਿਸ ਤਰੀਕੇ ਦੇ ਨਾਲ ਇੱਥੇ ਖੜਾ ਹੈ ਬੰਨਾਂ ਦੇ ਨਾਲ। ਇਸ ਵਕਤ ਮੌਜੂਦ ਹੈਗੇ ਆ ਪੱਟੀ ਹਲਕੇ ਦੇ ਵਿੱਚ, ਜਿੱਥੇ ਕਿ ਇਹ ਸਭਰਾਂ ਦਾ ਬੰਨ ਹੈ, ਜਿੱਥੇ ਇਹ ਪਾਣੀ ਖੜਾ ਹੈ ਤੇ ਦੂਰ ਦੂਰ ਤੱਕ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਜਿਹੜੇ ਇਹ ਘਰ ਡੁੱਬੇ ਨਜ਼ਰ ਆਏ ਹੈ। ਕਿੰਨਾ ਕੁ ਪਾਣੀ ਚੜਿਆ ਘਰ ਨੂੰ ਉੱਥੇ?
ਉੱਥੇ ਪਾਣੀ ਹੈਗਾ ਐ ਪੜ ਪੜ।
ਅੱਛਾ, ਤੇ ਆਪਣਾ ਸਮਾਨ ਸਮੂਨ ਕਿੰਨਾ ਕੁ ਸੀਗਾ ਉੱਥੇ?
ਹੂੰ। ਉਹ ਵਿੱਚ ਹੀ ਹੈ ਜੀ।
ਵਿੱਚੇ ਹੀ ਹੈ, ਡੁੱਬ ਗਿਆ ਸਭ।
ਵਿੱਚ ਹੀ। ਹਾਂ, ਨਹੀਂ ਤੇ ਬੇੜੀ ਤੇ ਵਿਖਾ ਦਿੰਦਾ।
ਤੇ ਫਿਰ ਜਿਹੜੇ ਸੁਪਨੇ ਕਿਸਾਨਾਂ ਦੇ ਹੁੰਦੇ ਆ, ਤਈ ਵੇਲੇ ਵੀ ਮਾਰ ਸੀਗੀ।
ਸੁਪਨੇ ਹੁਣ ਬੁੱਝ ਗਏ ਕਿ ਸੁਪਨੇ ਕਾਹਦੇ ਆ, ਝੋਨਾ ਮਰ ਗਏ ਸਾਰੇ, ਗੱਲ ਅੱਗੇ ਖਤਮ ਹੋ ਗਈ।
ਹਾਂਜੀ।
ਬਾਬਾ ਜੀ, ਇਹ ਪਾਣੀ ਇੱਥੇ ਲੈ ਕੇ ਪਹੁੰਚੇ ਹੋ, ਸੇਵਾ ਬਹੁਤ ਵੱਡੀ, ਕਿਉਂਕਿ ਪਾਣੀ ਇੱਥੇ ਗੰਦਾ ਹੀ ਹੈ। ਤੇ ਕਿੰਨਾ ਵੱਲੋਂ ਸੇਵਾ ਹੈ, ਕਿੱਦਾਂ ਚੱਲ ਰਹੀ, ਕਿੰਨੇ ਦਿਨਾਂ?
ਹਾਂਜੀ, ਇਹ ਵੀਰ ਜੀ ਅਸੀਂ ਟਾਂਡੇ ਉੜਮੁੜ ਤੋਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਏ ਹਾਂ।
ਹੁਸ਼ਿਆਰਪੁਰੋਂ ਟਾਂਡੇ ਤੋਂ ਇੰਨੀ ਦੂਰੋਂ ਪੱਟੀ ਦੇ ਵਿੱਚ ਸੇਵਾ ਕਰਨ।
ਹਾਂਜੀ ਹਾਂਜੀ ਸਰ, ਅਸੀਂ ਟਾਂਡਾ ਉੜਮੁੜ। ਹਾਂਜੀ, ਅਸੀਂ ਸਪੈਸ਼ਲੀ, ਸਾਡੇ ਬੇਟੇ ਬਾਹਰ ਨੇ, ਅਸੀਂ ਸਪੈਸ਼ਲੀ ਆਪਣੇ ਭੈਣ ਭਰਾਵਾਂ ਦੀ ਸੇਵਾ ਵਾਸਤੇ ਆਏ ਹਾਂ। ਪਾਣੀ ਲੈ ਕੇ ਆਏ ਹਾਂ, ਤਰਪਾਲਾਂ ਲੈ ਕੇ ਆਏ ਹਾਂ, ਰਾਸ਼ਨ ਪਾਣੀ ਜੋ ਵੀ, ਮਤਲਬ ਕਿ ਖੰਡ, ਲੂਣ ਪੱਤੀ ਜੋ ਵੀ ਹੈਗਾ ਉਹ ਲੈ ਕੇ ਆਏ ਹਾਂ ਵੀਰ ਜੀ।
ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਉਹ ਪਾਣੀ ਦਾ ਪੱਧਰ ਵਧਦਾ ਹੋਇਆ ਨਜ਼ਰ ਆਇਆ ਤੇ ਜਿਹੜੇ ਅੱਜ ਦੇ ਮੌਜੂਦਾ ਹਾਲਾਤ ਨੇ ਦਿਖਾਉਂਦੇ ਆ ਕਿ ਹਜੇ ਵੀ ਜਿਹੜਾ ਪਾਣੀ ਉਹ ਕਿਸ ਤਰੀਕੇ ਦੇ ਨਾਲ ਇੱਥੇ ਖੜਾ ਹੈ ਬੰਨਾਂ ਦੇ ਨਾਲ। ਇਸ ਵਕਤ ਮੌਜੂਦ ਹੈਗੇ ਆ ਪੱਟੀ ਹਲਕੇ ਦੇ ਵਿੱਚ, ਜਿੱਥੇ ਕਿ ਇਹ ਸਭਰਾਂ ਦਾ ਬੰਨ ਹੈ, ਜਿੱਥੇ ਇਹ ਪਾਣੀ ਖੜਾ ਹੈ ਤੇ ਦੂਰ ਦੂਰ ਤੱਕ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਜਿਹੜੇ ਇਹ ਘਰ ਡੁੱਬੇ ਨਜ਼ਰ ਆਏ ਹੈ। ਇਹ ਘਰ ਨੇ, ਇਹ ਜਿਹੜਾ ਘਰੁੰਮ ਬੰਨ ਹੈ ਉਹਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਇੱਥੇ ਪਾਣੀ ਖੜਾ ਹੈ ਤੇ ਲੋਕ ਜਿਹੜੇ ਨੇ ਆਪਣੇ ਪਸ਼ੂ ਲੈ ਕੇ ਹੁਣ ਬੰਨਾਂ ਤੇ ਬੈਠੇ ਹੈ ਤਾਂ ਕਿ ਕੋਈ ਨਾ ਕੋਈ ਜਿਹੜਾ ਹੀਲਾ ਵਸੀਲਾ, ਕੋਈ ਨਾ ਕੋਈ ਜਿਹੜਾ ਗੁਜ਼ਾਰਾ ਉਹਨਾਂ ਦਾ ਹੋ ਸਕੇ। ਸੋ ਇੱਥੇ ਦੂਰ ਦੂਰ ਤੱਕ ਤੁਹਾਨੂੰ ਇਹ ਝੋਪੜੀਆਂ ਦਿਖਣਗੀਆਂ ਜਿਹੜੇ ਉਹ ਬੰਨਾਂ ਦੇ ਉੱਪਰ ਰਹਿਣ ਨੂੰ ਮਜਬੂਰ ਹੋਏ ਆ। ਰਾਸ਼ਨ ਜਿਹੜਾ ਕੋਈ ਸਰਕਾਰੀ ਜਿਹੜੇ ਨੁਮਾਇੰਦੇ ਆਉਂਦੇ ਨੇ, ਸਰਕਾਰ ਆਉਂਦੀ ਹੈ ਜਾਂ ਕੋਈ ਸੰਸਥਾਵਾਂ ਆਉਂਦੀਆਂ ਨੇ, ਉਹ ਪਹੁੰਚਾ ਦਿੰਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਜਿਹੜੇ ਹਾਲਾਤ ਉਹ ਇੱਥੇ ਨਾਜ਼ੁਕ ਹੈਗੇ ਆ। ਜਿਨ੍ਹਾਂ ਦੇ ਘਰ ਡੁੱਬ ਗਏ ਆ, ਜਿਨ੍ਹਾਂ ਦੇ ਪਾਣੀ 'ਚ ਘਰ ਡੁੱਬੇ ਨਜ਼ਰ ਆ ਰਹੇ ਆ, ਕਿਤੇ ਨਾ ਕਿਤੇ ਉਹ ਹੁਣ ਇੱਥੇ ਜਿਹੜੇ ਆਪਣੇ ਟਰਾਲਿਆਂ ਦੇ ਵਿੱਚ, ਘੜੁੱਕਿਆਂ ਦੇ ਵਿੱਚ ਰਹਿਣ ਨੂੰ ਮਜਬੂਰ ਨੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਘੜੁੰਮ ਬੰਨ੍ਹ ਦੀਆਂ, ਜਿੱਥੇ ਕਿ ਇਹ ਸਾਰੀ ਸੰਗਤ ਤੇ ਜਿਹੜੇ ਸਾਰੇ ਲੋਕ ਨੇ ਇੱਥੇ ਲਗਾਤਾਰ ਆ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਾਲਾਤ ਜਿਹੜੇ ਸੁਧਾਰਨ ਦੀ ਕੋਈ ਜਾਂ ਜਿਹੜਾ ਔਖਾ ਸਮਾਂ ਹੈ ਇਹਨੂੰ ਕਿਸ ਤਰੀਕੇ ਨਾਲ ਹੰਢਾਉਣਾ। ਸੋ ਤੁਸੀਂ ਪਾਣੀ ਦਾ ਪੱਧਰ ਦੇਖ ਕੇ ਅੰਦਾਜ਼ਾ ਲਗਾਓ ਕਿ ਪਾਣੀ ਜਿਹੜਾ ਕਿੰਨੇ ਫੁੱਟ ਡੂੰਘਾ ਹੋਏਗਾ ਕਿ ਜਿਹੜੇ ਉਹ ਘਰ ਡੁੱਬੇ ਨਜ਼ਰ ਆਏ ਆ, ਜਿਹੜੇ ਉਹ ਘਰ ਡੁੱਬੇ ਹੋਏ ਨੇ, ਇਹ ਪਾਣੀ ਦਾ ਪੱਧਰ ਕਿੰਨਾ ਕੁ ਹੋਏਗਾ, ਇਹ ਉੱਥੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਸੋ ਇੱਥੇ ਜਿਹੜੇ ਹੋਰ ਵੀ ਸਾਡੇ ਨਾਲ ਵੀਰ ਭਰਾ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿਤੇ ਨਾ ਕਿਤੇ, ਕਿਉਂਕਿ ਹਜੇ ਤੇ ਜਿਹੜਾ ਪਾਣੀ ਕਿੱਥੇ ਖੜਾ ਹੈ, ਸਮਾਜ ਸੇਵੀ ਸੰਸਥਾਵਾਂ ਆ ਰਹੀਆਂ, ਸਰਕਾਰੀ ਨੁਮਾਇੰਦੇ ਆ ਰਹੇ ਆ। ਜਦੋਂ ਇਹ ਪਾਣੀ ਉਤਰੇਗਾ ਉਸ ਤੋਂ ਬਾਅਦ ਜਿਹੜੀ ਇਹ ਗਾਰ ਜੰਮੀ ਹੋਏਗੀ, ਜਿਹੜੀ ਰੇਤਾ ਹੋਏਗੀ, ਉਸ ਨੂੰ ਕਿਸ ਤਰੀਕੇ ਦੇ ਨਾਲ ਇੱਥੋਂ ਕੱਢਣਾ ਹੈ, ਕਿੱਦਾਂ ਲਿਜਾਣਾ, ਉਹਦੀਆਂ ਤਿਆਰੀਆਂ ਕਿਸ ਤਰੀਕੇ ਨਾਲ ਕੀਤੀਆਂ ਜਾਣਗੀਆਂ। ਜਿਹੜੇ ਗੰਦੇ ਪਾਣੀ ਨਾਲ ਬਿਮਾਰੀਆਂ ਫੈਲਣੀਆਂ ਨੇ ਉਹ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈਗਾ। ਤੇ ਜਿਹੜੇ ਹੁਣ ਇੱਥੇ ਲੋਕ ਰਹਿ ਰਹੇ ਆ ਉਹਨਾਂ ਲਈ ਖਾਸ ਤੌਰ ਤੇ ਇਹ ਚਿੰਤਾ ਦਾ ਵਿਸ਼ਾ, ਜਿਨ੍ਹਾਂ ਨੇ ਕਰਜ਼ੇ ਲਏ ਆ, ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਲਿੱਤੀਆਂ ਨੇ, ਉਹ ਚੁਕਾਉਣੀਆਂ ਕਿੱਦਾਂ ਨੇ, ਉਹ ਜਿਹੜੇ ਪੈਸੇ ਨੇ ਉਹ ਤਾਰਨੇ ਕਿੱਦਾਂ ਹੈ। ਸੋ ਇਹ ਕਿਤੇ ਨਾ ਕਿਤੇ ਚਿੰਤਾ ਹੈਗੀ ਹੈ। ਸੋ ਫਿਲਹਾਲ ਤੇ ਜਿਹੜਾ ਰਾਸ਼ਨ ਪਹੁੰਚ ਰਿਹਾ, ਸੋ ਉੱਥੇ ਵੀ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਫਿਲਹਾਲ ਤੇ ਜਿਹੜਾ ਰਾਸ਼ਨ ਇਹਨਾਂ ਤੱਕ ਪੁੱਜਦਾ ਹੋ ਰਿਹਾ, ਲੇਕਿਨ ਜਦੋਂ ਪਾਣੀ ਲੱਥੇਗਾ ਉਸ ਤੋਂ ਬਾਅਦ ਜਿਹੜੀ ਅਸਲੀ ਇਹ ਮੁਸੀਬਤਾਂ ਸ਼ੁਰੂ ਹੋਣਗੀਆਂ, ਜਦੋਂ ਬੈਂਕ ਵਾਲਿਆਂ ਦੇ ਫੋਨ ਆਉਣਗੇ, ਜਦੋਂ ਆੜ੍ਹਤੀਆਂ ਦੇ ਫੋਨ ਆਉਣਗੇ, ਜਿਨ੍ਹਾਂ ਦੀਆਂ ਪੈਲੀਆਂ ਠੇਕੇ ਤੇ ਗਈਆਂ ਨੇ, ਜਿਨ੍ਹਾਂ ਨੇ ਲਿੱਤੀਆਂ ਹੋਈਆਂ ਨੇ, ਉਹਨਾਂ ਨੇ ਪੈਸੇ ਦੇਣੇ ਨੇ, ਕਿੱਦਾਂ ਇਹ ਸਾਰੇ ਹੱਲ ਹੋਣੇ ਆ, ਉਦੋਂ ਇਹ ਚਿੰਤਾਵਾਂ ਵਧਣਗੀਆਂ ਜਦੋਂ ਰਾਸ਼ਨ ਦੀ ਵਾਕਈ ਥੋੜ ਆਏਗੀ। ਸ਼ਬਦ ਅਸੀਂ ਨਹੀਂ ਮੂੰਹੋਂ ਕੱਢਣਾ ਚਾਹੁੰਦੇ ਕੀ ਕੁਝ ਕਿਸਾਨ ਹਾਲਾਤਾਂ ਦੇ ਮਜਬੂਰ ਹੋ ਜਾਂਦੇ ਆ, ਕੀ ਕੁਝ ਹਾਲਾਤਾਂ ਤੋਂ ਮਜਬੂਰ ਹੋ ਕੇ ਕਿਸਾਨਾਂ ਨੂੰ ਕਦਮ ਲੈਣੇ ਪੈਂਦੇ, ਉਹ ਅਸੀਂ ਨਹੀਂ ਚਾਹੁੰਦੇ ਉਹ ਮੰਜ਼ਰ ਪੰਜਾਬ ਦੇਖੇ, ਲੇਕਿਨ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ। ਸੋ ਜਿਹੜੇ ਇੱਥੇ ਲੋਕ ਪਰਿਵਾਰ ਰਹਿ ਰਹੇ ਆ ਤੇ ਚਿਹਰੇ ਫਿਲਹਾਲ ਮੁਸਕਰਾ ਰਹੇ ਆ ਕਿਉਂਕਿ ਚੜ੍ਹਦੀ ਕਲਾ 'ਚ ਰਹਿਣ ਵਾਲੇ ਲੋਕ ਆ। ਬਾਬਾ ਜੀ, ਕੀ ਨਾਂ ਜੀ ਤੇ ਆਪਣਾ ਨਗਰ ਕਿਹੜਾ ਜੀ?
ਆਪਣਾ ਨੰਗਰ ਇਹੋ ਹੀ।
ਕੀ ਨਾਂ ਜੀ ਆਪਣਾ?
ਜੀਤ ਸਿੰਘ।
ਤੇ ਆਪਣੇ ਘਰ ਇੱਥੇ ਰਿਹਾਇਸ਼ ਇੱਥੇ ਹੀ ਸੀਗੀ ਜਿਹੜੇ ਘਰ ਡੁੱਬੇ ਆ?
ਉੱਥੇ ਜੀ।
ਉੱਥੇ ਹੀ ਆ।
ਹਾਂਜੀ।
ਤੇ ਕਿੰਨਾ ਕੁ ਪਾਣੀ ਚੜਿਆ ਘਰ ਨੂੰ ਉੱਥੇ?
ਉੱਥੇ ਪਾਣੀ ਹੈਗਾ ਐ ਫੜ ਪਟਕ।
ਅੱਛਾ, ਤੇ ਆਪਣਾ ਸਮਾਨ ਸਮੂਨ ਕਿੰਨਾ ਕੁ ਸੀਗਾ ਉੱਥੇ?
ਹੂੰ। ਉਹ ਵਿੱਚ ਹੀ ਹੈ ਜੀ।
ਵਿੱਚੇ ਹੀ ਆ?
ਵਿੱਚ ਹੀ।
ਡੁੱਬ ਗਿਆ ਸਭ?
ਹਾਂ, ਨਹੀਂ ਤੇ ਬੇੜੀ ਤੇ ਵਿਖਾ ਦਿੰਦਾ।
ਤੇ ਬੇੜੀਆਂ ਇੱਥੇ ਪਹੁੰਚਦੀਆਂ ਆ ਰਹੀਆਂ ਬੇੜੀਆਂ?
ਬੇੜੀ ਆ ਗਈ ਹੈਗੀ ਆਪਦੀ ਆ, ਐਵੇਂ ਝੂਠ ਮਾਰਨਾ ਇਹ।
ਆਪਦੀ ਆ।
ਆਪਦੀ।
ਤੇ ਉਹ ਕਿੱਦਾਂ ਹੁਣ ਸਰਕਾਰ ਕਹਿੰਦੇ ਸ਼ਾਇਦ ਇੱਥੇ ਤੁਹਾਡੇ ਹਲਕੇ ਚ ਐਲਾਨ ਵੀ ਹੋ ਗਿਆ ਕੋਈ ਜਗ੍ਹਾ ਵਗੈਰਾ ਦਾ ਕੁਝ?
ਆਂਦੇ ਆ ਜੀ।
ਕੀ ਕੀ ਬਣਾਇਆ, ਕੀ ਕਾਨੂੰਨ ਆ ਕੋਈ?
ਕੋਈ ਨਹੀਂ, ਸਾਨੂੰ ਤਾਂ ਪਤਾ ਨਹੀਂ ਨਾ ਪੁੱਛਿਆ ਹੀ ਆ। ਇਤਨੇ ਆਂਦੇ ਆ ਪੰਜ ਮਰਲੇ ਦੇ।
ਜ਼ਮੀਨ ਦੇਣੀ ਹੈ ਸ਼ਾਇਦ ਕਹਿੰਦੇ। ਪੰਜ ਪੰਜ ਮਰਲੇ।
ਹਾਂ।
ਤੇ ਹੁਣ ਇਹ ਜਿਹੜਾ ਪਾਣੀ ਚੜਿਆ ਵਾ, ਇਹ ਕਿਤੇ ਨਾ ਕਿਤੇ ਤੁਸੀਂ ਤੇ ਪਹਿਲਾਂ ਵੀ ਇੱਥੇ ਹਾਲਾਤ ਦੇਖੇ ਆ, ਇਹ ਬਿਮਾਰੀਆਂ ਵੀ ਹੁੰਦੀਆਂ ਪਾਣੀ ਨਾਲ ਗੰਦੇ ਨਾਲ।
ਧੁੰਦੀਆਂ ਆਂਦੇ ਆ, ਵੇਖ ਪੈਰ ਤੇ ਗਲੇ ਹੀ ਪਏ ਆ।
ਹੂੰ
ਆ ਸਾਰੀ ਦਿਹਾੜੀ ਪੈਰਾਂ 'ਚ ਹੀ ਰਹੀਦਾ।
ਹੂੰ ਤੇ ਕਿੱਦਾਂ ਰਾਸ਼ਨ ਵਗੈਰਾ ਪਹੁੰਚ ਰਿਹਾ, ਸਰਕਾਰੀ ਨੁਮਾਇੰਦੇ ਆ ਰਹੇ ਆ, ਠੀਕ ਹਾਲਾਤ ਵੈਸੇ?
ਹਾਂ, ਵਧੀਆ ਵਧੀਆ ਜੀ, ਵਧੀਆ।
ਤੇ ਜ਼ਮੀਨ ਕਿੰਨੀ ਸੀਗੀ ਆਪਣੀ ਇੱਥੇ?
ਮੇਰੇ ਕੋਲ 2 ਕਿੱਲੇ ਆ ਤੇ 20 ਕਿੱਲੇ ਅਸੀਂ ਠੇਕੇ ਤੇ ਲਏ।
ਠੇਕੇ ਤੇ ਲਏ।
ਹਾਂ।
ਤੇ ਕਿੰਨਾ ਕਰਜ਼ਾ ਸਿਰ ਚੜ ਗਿਆ?
ਹੁਣ ਤਾਂ ਵੇਖੋ ਹੁਣ ਕਿੱਥੇ ਜਾਣਾ, ਹਿਸਾਬ ਕਰਾਵਾਂਗੇ, ਪਤਾ ਤਾਂ ਹੀ ਲੱਗੂ। 10 ਲੱਖ ਤੇ ਚੜੀ ਜਾਣਾ।
ਤੇ ਤਾਰਨੇ ਕਿੱਦਾਂ ਹੁਣ, ਚਿੰਤਾ ਹੁੰਦੀ ਹੋਣੀ ਹੈ।
ਉਦੋਂ ਹੈਗੀ ਹੈਗੀ, ਤੁਹਾਨੂੰ ਵੀ ਪਤਾ ਹੀ ਆ, ਚਿੰਤਾ ਤਾਂ ਹੋਣੀ ਨਹੀਂ।
ਬੈਂਕਾਂ ਤੋਂ ਵੀ ਲਏ ਹੋਏ ਆ ਲੋਨ?
ਆ ਲੈ ਜੀ।
ਆਉਂਦੇ ਹੋਣੇ ਹੁਣ ਫੋਨ ਹੁਣ ਉਹਨਾਂ ਦੇ ਸ਼ੁਰੂ ਹੋਣਗੇ।
ਹੋਣਗੇ ਤੇ 2 ਲੱਖ ਲਿਆ ਜੀ। ਹਾਂਜੀ।
ਤੇ ਹੈਗੀ ਆ ਕੋਈ ਆਸ ਆਪਾਂ ਨੂੰ ਕਿ ਕੋਈ ਮੁਆਵਜ਼ਾ ਮਿਲ ਜਾਊਗਾ ਕੋਈ ਸਰਕਾਰ ਤੋਂ ਕੋਈ?
ਹਾਲੇ ਕੋਈ ਨਹੀਂ ਪਤਾ, ਹੁਣ ਵੇਖੋ ਕੀ ਦਾ ਕੀ ਦੇਣ ਕੀ ਨਾ ਦੇਣ। ਹਾਂ, ਆ ਮਿਲੀ ਜਾਂਦਾ।
ਪਸ਼ੂਆਂ ਦਾ ਚੋਕਰ ਚੁੱਕਰ ਮਿਲੀ ਜਾਂਦਾ ਉੱਦਾਂ? ਤੇ ਫਿਰ ਜਿਹੜੇ ਸੁਪਨੇ ਕਿਸਾਨਾਂ ਦੇ ਹੁੰਦੇ ਆ, 23 ਵੇਲੇ ਵੀ ਮਾਰ ਸੀਗੀ ਉਹ, ਉਸ ਤੋਂ ਬਾਅਦ ਲਗਾਤਾਰ ਆ ਹੁਣ ਆ 25 ਚ ਵੀ ਵੱਜ ਗਈ ਮਾਰ।
ਸੁਪਨੇ ਹੁਣ ਬੁੱਝ ਗਏ ਕਿ ਸੁਪਨੇ ਕਾਹਦੇ ਆ, ਝੋਨਾ ਮਰ ਗਏ ਸਾਰੇ, ਗੱਲ ਅੱਗੇ ਖਤਮ ਹੋ ਗਈ।
ਤੇ ਕਿੰਨੇ ਸਾਲ ਦਾ ਕੰਮ ਖਰਾਬ ਹੋ ਗਿਆ?
ਇਹ ਵਾਹਵਾ ਚਿਰ ਦਾ ਹੀ ਹੁੰਦਾ, 2-3 ਸਾਲ ਆਇਆ, ਉਦੋਂ ਵੀ ਪਾਣੀ ਇਸ ਤਰ੍ਹਾਂ ਹੀ ਆਇਆ ਸੀ, ਇੰਨਾ ਹੀ ਪਾਣੀ ਉਦੋਂ ਆਇਆ ਪਿਆ।
ਕਹਿੰਦੇ ਐਤਕੀ ਰੇਤ ਰੂਤ ਕੱਢਣ ਦੀ ਕਹਿੰਦੇ ਇਜਾਜ਼ਤ ਦੇ ਦੇਣੀ ਆ ਕਿ ਕਿਸਾਨ ਆਪਣੀਆਂ ਕੱਢ ਲੈਣ।
ਪਤਾ ਨਹੀਂ ਆਪਾਂ ਰੀਰਾ ਰਾਰਾ ਦਾ ਕੋਈ ਪੁੱਛਿਆ ਨਹੀਂ, ਐਵੇਂ ਤੁਹਾਨੂੰ ਝੂਠ ਮਾਰ ਆਂਦਾ।
ਹੂੰ
ਆਪਣਾ ਮਾਲ ਹੀ ਮੇਰੇ ਕੋਲ 30-35 ਡੰਗਰ ਆ ਤੇ ਆ ਤੇ ਮਾਲ ਚੋਂ ਨਹੀਂ ਨਿਕਲਿਆ ਜਾਂਦਾ ਤੇ ਹਾਂ ਆਪਾਂ ਕਿਤੇ ਜਾਂਦੇ।
ਹੂੰ ਹੂੰ ਤੇ ਤੁਸੀਂ ਤੇ ਹੁਣ ਜਿਵੇਂ ਇੱਥੇ ਰਹਿ ਰਹੇ ਹੋ ਸ਼ੁਰੂ ਤੋਂ, ਕੁਝ ਲੋਕ ਕਹਿੰਦੇ ਆ ਕਿ ਇਹਦਾ ਹੱਲ ਹੋ ਸਕਦਾ ਹੈ ਜਾਂ ਸਰਕਾਰਾਂ ਜਾਣ ਕੇ ਪਹਿਲਾਂ ਦਰਿਆਵਾਂ 'ਚ ਪਾਣੀ ਨਹੀਂ ਛੱਡਦੀਆਂ, ਡੈਮਾਂ 'ਚ ਇਕੱਠਾ ਹੋਈ ਜਾਂਦਾ, ਫਿਰ ਜਦੋਂ ਹੜ੍ਹਾਂ ਦੀ ਸਥਿਤੀ ਬਣਦੀ, ਮੀਂਹ ਵੱਧਦੇ, ਫਿਰ ਇੱਕੋ ਦਮ ਹੀ ਇਕੱਠਾ ਹੀ। ਸੋ ਬਿਲਕੁਲ ਜਿਹੜਾ ਇੱਥੇ ਹੋਰ ਵੀ ਸਮਾਜ ਸੇਵੀ ਪਹੁੰਚੇ, ਨਾਲ ਨਾਲ ਜਿਹੜਾ ਪਾਣੀ ਲੈ ਕੇ ਇੱਥੇ ਪਹੁੰਚ ਰਹੇ ਆ।
ਕਿਉਂਕਿ ਸਾਫ਼ ਪਾਣੀ ਵੀ ਕਿਤੇ ਨਾ ਕਿਤੇ ਨਹੀਂ ਮਿਲਦਾ ਜਦੋਂ, ਤੇ ਫਿਰ ਉਹ ਮਜਬੂਰੀ ਬਣ ਜਾਂਦੀ ਹੈ, ਲੋੜ ਬਣ ਜਾਂਦੀ ਹੈ। ਸੋ ਜਿਹੜਾ ਇੱਥੇ ਪਾਣੀ ਲੈ ਕੇ ਪਹੁੰਚੇ ਆ ਬਾਬਾ ਜੀ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ
ਬਾਬਾ ਜੀ, ਇਹ ਪਾਣੀ ਇੱਥੇ ਲੈ ਕੇ ਪਹੁੰਚੇ ਹੋ, ਸੇਵਾ ਬਹੁਤ ਵੱਡੀ, ਕਿਉਂਕਿ ਪਾਣੀ ਇੱਥੇ ਗੰਦਾ ਹੀ ਹੈ। ਤੇ ਕਿੰਨਾ ਵੱਲੋਂ ਸੇਵਾ ਹੈ, ਕਿੱਦਾਂ ਚੱਲ ਰਹੀ, ਕਿੰਨੇ ਦਿਨਾਂ?
ਹਾਂਜੀ, ਇਹ ਵੀਰ ਜੀ ਅਸੀਂ ਟਾਂਡੇ ਉੜਮੁੜ ਤੋਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਏ ਹਾਂ।
ਹੁਸ਼ਿਆਰਪੁਰੋਂ ਟਾਂਡੇ ਤੋਂ ਇੰਨੀ ਦੂਰੋਂ ਪੱਟੀ ਦੇ ਵਿੱਚ ਸੇਵਾ ਕਰਨ।
ਹਾਂਜੀ ਹਾਂਜੀ ਸਰ, ਅਸੀਂ ਟਾਂਡੇ ਉੜਮੁੜ। ਹਾਂਜੀ, ਅਸੀਂ ਸਪੈਸ਼ਲੀ, ਸਾਡੇ ਬੇਟੇ ਬਾਹਰ ਨੇ, ਅਸੀਂ ਸਪੈਸ਼ਲੀ ਆਪਣੇ ਭੈਣ ਭਰਾਵਾਂ ਦੀ ਸੇਵਾ ਵਾਸਤੇ ਆਏ ਹਾਂ। ਪਾਣੀ ਲੈ ਕੇ ਆਏ ਹਾਂ, ਤਰਪਾਲਾਂ ਲੈ ਕੇ ਆਏ ਹਾਂ, ਰਾਸ਼ਨ ਪਾਣੀ ਜੋ ਵੀ ਮਤਲਬ ਕਿ ਖੰਡ, ਲੂਣ ਪੱਤੀ ਜੋ ਵੀ ਹੈਗਾ ਉਹ ਲੈ ਕੇ ਆਏ ਹਾਂ ਵੀਰ ਜੀ। ਹਾਂਜੀ,
ਕੀ ਬਾਤ ਹੈ ਬਾਬਾ ਜੀ, ਮਾਰ ਤੇ ਉਧਰ ਵੀ ਵੱਜੀ ਕਹਿੰਦੇ ਪਾਣੀ ਦੀ।
ਸਾਡੇ ਵੱਲ ਭਾਜੀ ਜਿਹੜਾ ਸਾਡਾ ਇਲਾਕਾ ਨਾ ਬਚਾਅ ਏ, ਉੱਥੇ ਸਾਡੇ ਇਲਾਕੇ 'ਚ ਬਚਾਅ ਏ। ਇੱਧਰ ਦੇਖਣੇ ਆਪਾਂ ਤੇ ਸਾਡੇ ਇਹ ਦੇਖਿਆ ਮੈਂ ਲੂ ਕੰਡਾ ਮਤਲਬ ਫੁੱਲਦਾ ਜਿੱਦਾਂ ਵੀ ਆ ਲੋਕਾਂ ਨੂੰ ਵੇਖਣੇ ਆਪਾਂ ਵੀ ਮਤਲਬ ਕਿ ਬਹੁਤ ਮਤਲਬ ਕਿ ਜਿਵੇਂ ਪਾਣੀ 'ਚ ਰੁੜੇ ਨੇ।
ਕੀ ਬਾਤ ਹੈ,
ਹਾਂ, ਤੇ ਅਸੀਂ ਸਵੇਰ ਦੇ ਸਾਡੇ ਬੱਚਿਆਂ ਨੇ ਕਿਹਾ ਸੀ।
ਕੀ ਬਾਤ ਹੈ ਬਾਬਾ ਜੀ, ਕੀ ਕੀ ਲੈ ਕੇ ਆਏ ਹੋ ਗੱਡੀ 'ਚ ਸਾਰਾ?
ਹਾਂ, ਇਹ ਵੀਰ ਜੀ ਪਾਣੀ ਲੈ ਕੇ ਆਏ ਆ, ਤਰਪਾਲਾਂ ਲੈ ਕੇ ਆਏ ਆ, ਰਾਸ਼ਨ ਵੀਰ ਜੀ ਲੈ ਕੇ ਸੁੱਕਾ।
ਹਾਂ, ਬਿਲਕੁਲ, ਮੈਂ ਕਿਤੇ ਨਾ ਕਿਤੇ ਤਸਵੀਰਾਂ ਜਿਹੜੀਆਂ ਦਿਖਾਉਣ ਦੀਆਂ ਕੋਸ਼ਿਸ਼ ਕਰੂੰਗਾ ਕਿ ਇਹ ਤਰਪਾਲਾਂ ਲੈ ਕੇ ਪਹੁੰਚੇ ਆ, ਰਾਸ਼ਨ ਕਿੰਨਾ ਲੈ ਕੇ ਪਹੁੰਚੇ ਆ, ਪਾਣੀ ਲੈ ਕੇ ਪਹੁੰਚੇ ਆ ਹੁਸ਼ਿਆਰਪੁਰੋਂ ਹਲਕਾ ਤਰਨਤਾਰਨ ਦੇ ਵਿੱਚ ਸੇਵਾ ਲੈ ਕੇ ਪਹੁੰਚੇ ਆ।
ਹਾਂਜੀ
ਤੇ ਕਿਤੇ ਨਾ ਕਿਤੇ ਬੜੀਆਂ ਵਧੀਆ ਤਸਵੀਰਾਂ ਕਹਿ ਸਕਦੇ ਆ ਜਿਹੜੀਆਂ ਇਹ ਹੈਗੀਆਂ ਨੇ, ਸੇਵਾ ਕਰਨ ਲਈ ਪਹੁੰਚੇ ਆ, ਭਾਵ ਬਹੁਤ ਵਧੀਆ ਨੇ। ਇੰਨੀ ਦੂਰੋਂ ਆਉਣ ਦਾ ਕਾਰਨ ਬਾਬਾ ਜੀ, ਹਾਲਾਤ ਕਿਤੇ ਨਾ ਕਿਤੇ ਨਾਜ਼ੁਕ ਆ ਕਿਸਾਨਾਂ ਦੇ, ਹਜੇ ਤੇ ਪਾਣੀ ਚੜਿਆ, ਹੁਣ ਤੇ ਸੇਵਾਵਾਂ ਮਿਲ ਰਹੀਆਂ ਨੇ, ਬਾਅਦ ਚ ਵੀ ਮਿਲਣਗੀਆਂ, ਲੇਕਿਨ ਕਰਜ਼ੇ ਬਹੁਤ ਚੜ ਗਏ।
ਜੀ ਭਾਜੀ ਮਤਲਬ ਕਿ ਨਾ ਕਿਸਾਨਾਂ ਨੂੰ ਤੇ ਹਰ ਚੀਜ਼ ਹੀ ਲੁੱਟਣ ਦੇ ਜੀ। ਹੁਣ ਆਹ ਦੇਖ ਲਓ ਜਿਨ੍ਹਾਂ ਦੇ ਵਿਚਾਰਿਆਂ ਦੇ ਹਾਲ ਨੇ, ਇਹਨਾਂ ਨੂੰ ਹੁਣ ਮਤਲਬ ਕਿ ਇਹਨਾਂ ਪੈਲੀ ਪੱਧਰੀ ਕਰਨਗੇ, ਕਦੋਂ ਅਗਲੀ ਫਸਲ ਬੀਜਣਗੇ? ਇਹਨਾਂ ਦਾ ਇੱਕ ਸਾਲ ਜਿਹੜਾ ਭਾਜੀ ਇਹ ਬਿਲਕੁਲ ਖਰਾਬ ਹੋ ਗਿਆ ਆ।
ਬੇਕਾਰ ਆ, ਬੇਕਾਰ।
ਇੱਕ ਸਾਲ ਵਾਸਤੇ ਇਹ ਵਿਚਾਰੇ ਕੁਛ ਨਹੀਂ ਕਰ ਸਕਦੇ। ਹੁਣ ਮਤਲਬ ਪਿੱਛੇ 23 ਚ ਵੀ ਹੜ੍ਹ ਆਇਆ ਸੀ।
ਅਸੀਂ ਤਾਂ ਟੀਵੀ 'ਚ, ਹਾਂਜੀ, ਅਸੀਂ ਤਾਂ ਟੀਵੀ 'ਚ ਵੇਖ ਕੇ ਤੇ ਸਾਰਾ ਕੁਝ ਵੇਖਿਆ ਵੀ ਇਹ ਕਹਿਣ ਲੱਗੇ ਵੀ ਸਾਰੇ ਬੰਦੇ ਜਿੰਨੇ ਹੈਗੇ ਸੀ ਵੀ ਸਾਰੇ ਕਹਿਣ ਲੱਗੇ ਵੀ ਆਪਾਂ ਉਧਰ ਜਾਣਾ ਆ।
ਹਾਂ ਹਾਂਜੀ ਹਾਂ,
ਪਹਿਲਾਂ ਤਾਂ ਕਹਿੰਦੇ ਦੇਖ ਕੇ ਆਉਣਾ ਆ, ਫਿਰ ਮੈਂ ਕਿਹਾ ਚਲੋ ਸਮਾਨ ਲੈ ਚਲੋ, ਬਾਕੀ ਜਿਹੜੀ ਲੋੜ ਹੋਊਗੀ ਉਹ ਮੁੜ ਕੇ ਫੇਰ ਲੈ ਆਵਾਂਗੇ।
ਸਾਨੂੰ ਤੁਹਾਡਾ ਟੈਂਪੋ ਹੀ ਹੋਰ ਵੀ ਸਮਾਨ ਲਿਆਉਣਾ ਸੀ, ਚੌਖਰ ਡੰਗਰਾਂ ਵਾਸਤੇ ਚੌਖਰ ਵੀ ਲੈ ਕੇ ਆਉਣੀ ਸੀ ਉਹ, ਪਰ ਸਾਡੇ ਕੋਲ ਜਗ੍ਹਾ ਨਾ ਘੱਟ ਕਰਕੇ ਅਸੀਂ ਮਤਲਬ ਕਿ ਹਾਂਜੀ
ਪਰ ਬਾਬਾ ਜੀ ਗੱਲ ਇਹ ਹੈ, ਇਹ ਹੁਣ ਵੀ ਨਾ ਨੌਜਵਾਨ ਚਰਚਾ ਕਰਦੇ ਆ, ਜਿਵੇਂ ਪੀੜ੍ਹੀਆਂ ਆਉਣ ਵਾਲੀਆਂ ਵੀ ਸੋਚਦੀਆਂ ਸੋਚਣਗੀਆਂ ਇਹ ਜੋ ਹਾਲਾਤ ਆ ਪੰਜਾਬ ਤੇ, ਜਦੋਂ ਵੀ ਮੁਸੀਬਤ ਆਉਂਦੀ ਹੈ, ਇਤਿਹਾਸ ਹੈ, ਉਦੋਂ ਕੋਈ ਬਾਹਰਲੇ ਸੂਬੇ ਨਹੀਂ ਖੜਦੇ, ਤੇ ਇਹੀ ਕਿਤੇ ਹੋਰ ਕਿਤੇ ਦਿੱਕਤ ਆਈ ਹੋਵੇ ਤੇ ਪੰਜਾਬ ਦੇ ਜਿਹੜੇ ਸੂਬੇ ਦੇ ਲੋਕ
ਜੀ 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 ਹਾਂਜੀ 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 ਜੀ ਜੀ।
ਪੰਜਾਬ ਪਹਿਲਾਂ ਜਾਂਦਾ ਉੱਥੇ।
ਆ ਉਹ ਉੱਥੇ ਪਹਿਲਾਂ ਲੰਗਰ ਲੈ ਕੇ ਪਹੁੰਚ ਜਾਂਦਾ।
ਹਾਂਜੀ।
ਇਹ ਕੀ ਕਾਰਨ ਹੈ?
ਸਾਡੇ ਪੰਜਾਬ ਦੇ ਪੰਜਾਬੀ ਵੀਰ ਜੀ ਕਿੱਥੇ ਵੀ ਹੋਣ ਭਾਈ ਆਪਣੇ ਕਿਸੇ ਨੂੰ ਪੰਜਾਬੀ ਨੂੰ ਭੁੱਖਾ ਨਹੀਂ ਰਹਿਣ ਦਿੰਦੇ। ਭਾਵੇਂ ਕਿ ਦਰਿਆ 'ਚ ਰਵੇ, ਜਿੱਥੇ ਵੀ ਹੈਗਾ, ਉਹਨੂੰ ਲੰਗਰ ਪਾਣੀ ਤੇ ਜ਼ਰੂਰ ਮਿਲਦਾ ਜੀ। ਸਾਡੇ ਲਾਗੇ ਗੁਰੂ ਘਰ ਪੁਲ ਪੱਕਾ ਜੀ, ਮਿਆਣੀ ਰੋਡ ਤੇ ਗੁਰੂ ਘਰ ਪੁਲ ਪੱਕਾ, ਉੱਥੇ ਸਾਡੇ ਜਿਹੜੇ ਬਿਆਸ ਦਰਿਆ ਦੇ ਬੰਦੇ ਬੈਠੇ ਨੇ, ਉਹਨਾਂ ਬਾਅਦ ਤਿੰਨ ਟਾਈਮ ਲੰਗਰ ਪਾਣੀ ਆਉਣ ਦੇ ਆ, ਤੂੜੀ ਵੰਡਾ ਹਰ ਚੀਜ਼।
ਅੱਛਾ,
ਹਾਂਜੀ ਹਾਂ, ਨਹੀਂ ਆਹੀ ਭਰਾ ਹੀ ਆ ਆਪਣੇ ਇਕੱਠੇ।
ਇਹ ਕੋਈ ਸੰਸਥਾ ਨਹੀਂ ਹੈ, ਸਾਰੇ ਵੀਰ ਭਰਾ ਇਕੱਠੇ ਹੋਏ ਹੋ?
ਭਰਾ ਹੀ ਆ ਸਾਰੇ
ਹਾਂਜੀ ਹਾਂਜੀ ਹਾਂਜੀ।
ਸਾਰੇ ਭਰਾ ਇਕੱਠੇ ਹੋਏ, ਕੀ
ਸਾਰੇ,
ਇਹਦਾ ਬੇਟਾ ਅਮਰੀਕਾ,
ਬਾਤ।
ਬਸ ਹੋਰ ਕੋਈ ਨਹੀਂ, ਬਸ ਬੱਚੇ ਅਮਰੀਕਾ ਨੇ, ਉਹਨਾਂ
ਸਾਡਾ ਬੇਟੇ ਬੱਚੇ ਅਮਰੀਕਾ ਨੇ, ਬਸ ਉਹਨੇ ਹੀ
ਉਹਨਾਂ ਨੇ ਵੀ ਸੇਵਾ ਭੇਜੀ ਹੈ
ਦੀ ਸੇਵਾ ਭੇਜੀ ਆ।
ਭੇਜੇ ਜੀ, ਉਹਨੇ ਭੇਜੇ। ਹਾਂਜੀ,
NRIਆਂ ਦਾ ਸਹਿਯੋਗ ਕਹਿ
ਹਾਂ, ਇਹਨਾਂ ਦਾ
ਉਹ
ਸਕਦੇ
ਸਹਿਯੋਗ ਆ।
NRI ਦਾ। ਹਾਂਜੀ ਹਾਂਜੀ ਹਾਂਜੀ।
ਕੀ ਬਾਤ।
ਉਹਨਾਂ ਨੂੰ ਕਿਹਾ ਸੀ ਵੀ ਚਲੋ ਟੀਵੀ 'ਚ ਦਿਖਾਉਂਦੇ ਨੇ, ਉਹ ਵੀ ਸਭ ਤੋਂ ਸਾਡੇ ਤੋਂ ਜ਼ਿਆਦਾ ਦੇਖਦੇ ਨੇ, ਤੇ ਇਸ ਕਰਕੇ ਹਾਂਜੀ ਹਾਂ।
ਬਾਕੀ ਇਹਨਾਂ ਨੂੰ ਕੋਈ ਹੋਰ ਲੋੜ ਆ ਆਪਾਂ ਕੱਲ੍ਹ ਤੋਂ ਬਾਅਦ ਤੁਹਾਨੂੰ ਪਹੁੰਚਾ ਦਾਂਗੇ ਇਸ ਦੀ ਲੋੜ ਆ ਤੂੜੀ ਦੀ, ਪੱਠੇ।
ਹਾਂ, ਕੱਲ੍ਹ ਨੂੰ ਫੇਰ ਆਉਣਾ ਆਪਾਂ।
ਕੱਲ੍ਹ ਨੂੰ ਫੇਰ ਆਉਣਾ ਸੀ, ਤੁਹਾਡੇ ਸੇਵਾ ਆਉਣੀ ਸਾਡੀ ਇੱਥੇ।
ਹਾਂ, ਪਾਣੀ ਤੁਹਾਨੂੰ ਦਿੱਤੀ ਆ।
ਕੱਲ੍ਹ ਨੂੰ ਸੇਵਾ ਹੋਣੀ ਆ, ਅਸੀਂ ਪੱਕੇ ਬਲਦੂਨ ਦੇ ਆ ਬਾਬਾ ਜੀ, ਤੇ ਸੇਵਾ ਹੋਣੀ ਤਰਨ ਤਾਰਨ ਸਾਹਿਬ। ਤੇ ਅਸੀਂ ਬਾਕੀ ਭੈਣ ਭਰਾਵਾਂ ਨੂੰ ਜਿਹੜੀ ਲੋੜ ਕੋਈ ਨਹੀਂ, ਜ਼ਰੂਰ ਪਾਣੀ।
ਚਲੋ, ਬਹੁਤ ਬਹੁਤ ਧੰਨਵਾਦ ਆ ਬਾਬਾ ਜੀ, ਬਹੁਤ ਸੋਹਣੀ ਸੇਵਾ ਨਿਭਾ ਰਹੇ ਹੋ।
ਅਸੀਂ ਕੌਣ ਨਿਭਾਉਣਾ, ਉਹ ਮਾਲਕ ਦੀ ਸੱਚੇ ਪਾਤਸ਼ਾਹ ਜੀ, ਉਹਦੀ ਕਿਰਪਾ ਹੈ, ਉਹ ਹੀ ਸਭ ਕੁਝ ਕਰਾਉਣ ਦੇ ਆ ਜੀ, ਅਸੀਂ ਕੌਣ ਕਰਨ ਵਾਲੇ?
ਹਾਂ, ਵੇਖ ਲਓ, ਇੰਨੀਆਂ ਮੁਸੀਬਤਾਂ ਤਾਂ ਵੀ ਕੌਮ ਚੜ੍ਹਦੀ ਕਲਾ 'ਚ ਆ, ਸਾਰੇ ਵੀਰ ਭਰਾ ਹੈ।
ਹਾਂ ਬਸ ਜੀ ਬਸ, ਬਿਲਕੁਲ। ਅਸੀਂ ਵੀ ਇੰਨੇ ਵਿਚਾਰੇ ਉਹ ਸੱਜੇ ਵੀ ਪਾਣੀ, ਖੱਬੇ ਵੀ ਪਾਣੀ ਤੇ
ਘਰ ਡੁੱਬ ਗਏ ਤੇ ਪਸ਼ੂ ਲੈ ਕੇ ਬੰਨਾਂ ਤੇ ਪਹੁੰਚ ਗਏ ਤੇ ਆਪਣਾ ਇੱਧਰ ਰੈਣ ਬਸੇਰਾ ਕਰ ਲਿਆ। ਆਪਣੀ ਹਿੰਮਤ ਹੈ, ਕੋਈ ਕਮਰੇ ਤੇ ਮਿਲੇ ਨਹੀਂ ਕਿਰਾਏ ਤੇ, ਆਪਣੀ ਹਿੰਮਤ ਹੈ ਇਹਨਾਂ ਦੀ।
ਆ ਜੀ ਬਿਲਕੁਲ ਭਾਜੀ।